ਸਤਪਾਲ ਗਿੱਲ ਲਾਲੀ ਕੈਨੇਡਾ ਵੱਲੋਂ ਨੰਗਲ ਅੰਬੀਆਂ ਸਕੂਲ ਲਈ ਵਾਟਰ ਕੂਲਰ ਭੇਟ। ਸਰਕਾਰੀ ਪ੍ਰਾਇਮਰੀ ਸਕੂਲ ਨੰਗਲ ਅੰਬੀਆਂ ਸ਼ਾਹਕੋਟ ਵਿਖੇ ਐਨ ਆਰ ਆਈ ਸਤਪਾਲ ਗਿੱਲ ਲਾਲੀ ਕੈਨੇਡਾ ਵੱਲੋਂ ਸੁਖਦੇਵ ਰਾਜ ਗਿੱਲ, ਸਾਬਕਾ ਸਰਪੰਚ ਨੰਗਲ ਅੰਬੀਆਂ ਦੀ ਪ੍ਰੇਰਨਾ ਸਦਕਾ ਸਕੂਲ ਦੇ ਬੱਚਿਆਂ ਦੀ ਸਹੂਲਤ ਲਈ ਵਾਟਰ ਕੂਲਰ ਭੇਟ ਕੀਤਾ ਗਿਆ। ਇਸ ਮੌਕੇ ਸਕੂਲ ਇੰਚਾਰਜ ਮੀਨੂ ਬਾਲਾ ਦੀ ਅਗਵਾਈ 'ਚ ਕਰਵਾਏ ਗਏ ਸਮਾਗਮ ਦੌਰਾਨ ਵੱਡੀ ਗਿਣਤੀ 'ਚ ਪਿੰਡ ਦੇ ਮੋਤਬਰ ਵਿਅਕਤੀ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਸਾਬਕਾ ਸਰਪੰਚ ਸੁਖਦੇਵ ਰਾਜ ਗਿੱਲ ਨੇ ਕਿਹਾ ਕਿ ਸਕੂਲ ਸਟਾਫ ਵੱਲੋਂ ਨਗਰ ਨਿਵਾਸੀਆਂ ਅੱਗੇ ਬੱਚਿਆਂ ਦੀ ਸਹੂਲਤ ਲਈ ਵਾਟਰ ਕੂਲਰ ਦੀ ਮੰਗ ਰੱਖੀ ਗਈ ਸੀ, ਜਿਸ ਨੂੰ ਐਨ ਆਰ ਆਈ ਸਤਪਾਲ ਗਿੱਲ ਲਾਲੀ ਕੈਨੇਡਾ ਨੇ ਪੂਰਾ ਕੀਤਾ ਹੈ। ਇਸ ਮੌਕੇ ਸਕੂਲ ਇੰਚਾਰਜ ਮੈਡਮ ਮੀਨੂ ਬਾਲਾ ਨੇ ਇਸ ਸਹਿਯੋਗ ਲਈ ਦਾਨੀ ਸੱਜਣਾ ਦਾ ਧੰਨਵਾਦ ਕੀਤਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬਲਜਿੰਦਰ ਸਿੰਘ ਭੋਲਾ, ਸੇਵਾ ਮੁਕਤ ਪ੍ਰਿੰਸੀਪਲ ਧਰਮਪਾਲ, ਬਾਬੂ ਮੋਹਨ ਲਾਲ, ਬਾਬਾ ਬਾਬੂ ਅਜੀਤਪਾਲ, ਸੁਨੀਤਾ ਮੈਂਬਰ, ਰਛਪਾਲ ਗਿੱਲ, ਗੁਰਪ੍ਰੀਤ ਮੈਂਬਰ, ਮਹਿੰਦਰਪਾਲ ਪ੍ਰਧਾਨ ਵਾਲਮੀਕ ਮੰਦਰ, ਸੁਖਵਿੰਦਰਪਾਲ ਸੈਂਡੀ, ਅਮਰੀਕ ਰਾਜ ਯੂਏਈ, ਵਿਕਟਰ ਮਸੀਹ ਤੋਗੜੀ, ਸੁਰਿੰਦਰ ਕੁਮਾਰ, ਸਾਦਿਕ ਰਾਮ, ਕੇਵਲ, ਸੋਮਨਾਥ ਟੇਲਰ, ਸਕੂਲ ਸਟਾਫ ਮੈਂਬਰ ਆਸ਼ਾ ਰਾਣੀ, ਰਮਨਦੀਪ ਕੌਰ, ਸੁੱਚਾ ਸਿੰਘ ਮੱਟੂ, ਦਰਸ਼ਨ ਕੌਰ ਆਂਗਣਵਾੜੀ ਵਰਕਰ, ਪਰਮਜੀਤ ਕੌਰ, ਕਮਲਜੀਤ ਕੌਰ ਆਂਗਣਵਾੜੀ ਹੈਲਪਰ, ਕਮਲਜੀਤ ਕੌਰ ਕਾਂਤਾ। ਰਿਪੋਰਟ ਰਜਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਅੱਜ ਜੋ ਅਸੀਂ ਗੌਰਮੈਂਟ ਐਲੀਮੈਂਟਰੀ ਸਕੂਲ ਪਿੰਡ ਨੰਗਲ ਅੰਬੀਆਂ ਵਿੱਚ ਪ੍ਰੋਗਰਾਮ ਰੱਖਿਆ ਸੀ, ਇੱਕ ਪਿਛਲੀ ਵਾਰੀ ਸਾਡੇ ਸਕੂਲ 'ਚੋਂ ਫੰਕਸ਼ਨ ਹੋਇਆ ਸੀਗਾ ਤੇ ਸਕੂਲ ਸਟਾਫ ਨੇ ਸਾਨੂੰ ਇਹ ਸੁਚੇਤ ਕੀਤਾ ਸੀ ਕਿ ਸਾਨੂੰ ਇੱਕ ਬੱਚਿਆਂ ਦੇ ਪੀਣ ਲਈ ਪਾਣੀ ਦੇ ਵਾਟਰ ਕੂਲਰ ਦੀ ਬਹੁਤ ਸਖਤ ਜ਼ਰੂਰਤ ਹੈ, ਬੱਚੇ ਗਰਮੀ 'ਚ ਪਾਣੀ ਪੀਣ ਤੋਂ ਬਹੁਤ ਤੰਗੀ ਆਉਂਦੀ ਹੈ। ਅਸੀਂ ਸਮੂਹ ਨਗਰ ਨਿਵਾਸੀਆਂ ਨੇ ਉਹਨਾਂ ਦੇ ਕਹਿਣ ਤੇ, ਉਹਨਾਂ ਦੇ ਪ੍ਰੇਰਿਤ ਕਰਨ ਤੇ ਸਤਪਾਲ ਗਿੱਲ ਲਾਲੀ ਕੈਨੇਡਾ ਨਿਵਾਸੀ ਨੂੰ ਬੇਨਤੀ ਕੀਤੀ ਕਿ ਆਪਾਂ ਸਕੂਲ ਨੂੰ ਇੱਕ ਜਿਹੜਾ ਵਾਟਰ ਕੂਲਰ ਦਾਨ ਕਰਨਾ। ਸੋ ਉਸ ਵੀਰ ਨੇ ਸਾਡੀ ਬੇਨਤੀ ਮੰਨ ਕੇ ਜਿਹੜਾ ਸਕੂਲ ਨੰਗਲ ਅੰਬੀਆਂ ਨੂੰ ਅੱਜ ਇੱਕ ਵਾਟਰ ਕੂਲਰ ਦਿੱਤਾ। ਸੋ ਮੈਂ ਚਾਹੁੰਦਾ ਕਿ ਉਹਨਾਂ ਦਾ ਬਹੁਤ ਵੱਡਾ ਉਪਰਾਲਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਿੰਡ ਦੇ ਬੱਚਿਆਂ ਨੂੰ ਵਾਟਰ ਕੂਲਰ ਲੈ ਕੇ ਦਿੱਤਾ। ਸੋ ਇਸ ਵਾਟਰ ਕੂਲਰ ਨਾਲ ਗਰਮੀ ਦੇ ਸਮੇਂ ਵਿੱਚ ਸਮੂਹ ਸਟਾਫ ਤੇ ਪਿਆਰੇ ਬੱਚੇ ਪਾਣੀ ਪੀਣਗੇ ਤੇ ਆਪਣਾ ਜਿਹੜਾ ਖੁਸ਼ੀਆਂ ਮਾਣਨਗੇ। ਸੋ ਮੈਂ ਬਹੁਤਾ ਕੁਝ ਨਹੀਂ ਬੋਲਦਾ ਹੋਇਆ, ਜਿੰਨਾ ਵੀ ਸਾਡਾ ਇੱਥੇ ਸਟਾਫ ਅੱਜ ਪਹੁੰਚਿਆ, ਨਗਰ ਦੇ ਲੋਕ ਪਹੁੰਚੇ ਆ, ਮੈਂ ਸਮੂਹ ਸਟਾਫ ਦਾ, ਬੱਚਿਆਂ ਦਾ ਤੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਉਚੇਚੇ ਤੌਰ ਤੇ ਜਿਹੜੇ ਮੇਰੇ ਵੀਰਾਂ ਨੇ ਸਤਪਾਲ ਗਿੱਲ ਲਾਲੀ ਸਨ of Shri Darshan Lal Gill Canadian family ਨੇ ਜਿਹੜਾ ਵਾਟਰ ਕੂਲਰ ਸਕੂਲ ਨੂੰ ਦਾਨ ਕੀਤਾ, ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦਾ ਹਾਂ ਜੀ। ਧੰਨਵਾਦ।